ਤਿੰਨ ਮਾਡਲ ਲੱਖ ਤੇ ਬਾਈ ਪੂਰੀ ਦੇ ਮੂਹਰੇ। ਹਾਂ ਪੂਰੀ।
ਐਕਸਾਈਡ ਦੀ ਵੀ ਠੀਕ ਹੈ ਯਾਰ।
ਹਾਂ, ਇੱਕ ਸਾਈਡ ਦੀ ਨਹੀਂ ਲਾਉਣੀ ਆਪਾਂ ਨੇ, ਆਹ ਲਾਉਣੀ ਹੈਪੀ ਬਾਈ। ਚਾਰਜਰ ਇਸ ਤਾਂ ਪੂਰੀ।
ਓਕੇ ਆ।
ਲਓ ਜੀ ਬਾਈ, ਪ੍ਰਧਾਨ ਦੇ ਖੇਤਾਂ 'ਚ ਆਏ ਆ। ਹਾਂਜੀ ਬਾਈ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਿਸਤਰੀ ਸਾਹਿਬ ਵੀ ਪਹੁੰਚੇ ਪਏ ਆ।
ਜੀ।
ਮਿਸਤਰੀ ਸਾਹਿਬ, ਪੈਸੇ ਪੂਸੇ ਰਹਿ ਗਏ ਤੇ ਜਿਹੜਾ ਗੇੜਾ ਲਾਤਾ।
ਨਹੀਂ ਨਹੀਂ, ਪ੍ਰਧਾਨ ਨਾਲ ਪਿਆਰ ਹੈ ਮੇਰਾ।
ਪਿਆਰੇ ਨਾ ਪੈ ਗਿਆ ਮਿਸਤਰੀ।
ਹੂੰ ਚਮਕਾ ਰੋਪੜ ਤੇ ਆਇਆ ਤਾਂ ਇੱਥੇ ਖੜ ਕੇ ਮਿਸਤਰੀ ਆ ਕੇ।
ਅੱਛਾ, ਮਿਸਤਰੀ ਨੇ ਆਉਂਦੀ ਸਾਰੇ ਜਦ ਪ੍ਰਧਾਨ ਨੂੰ ਦੇਖਿਆ ਵੀ ਕਹਿੰਦਾ ਤੇਰਾ ਖੇਤ ਲੇਵਲ ਨਹੀਂ ਹੈਗਾ।
ਹੂੰ ਹੈਗਾ ਫਰਕ ਢਾਲ 'ਚ ਆ।
ਢਾਲ ਚਾ।
ਤੇ ਹਾਲ ਚ ਆ। ਪ੍ਰਧਾਨ ਨੇ ਕਹਿੰਦਾ ਔਖਾ ਸੌਖਾ ਲਾਏ ਦੇਣਾ ਪਾਣੀ।
ਇੱਕ ਪਾਣੀ ਤਾਂ ਲੱਗੇ ਜਾਣਾ ਉਹਨੇ।
ਪਤਾ ਨਹੀਂ ਲੇਬਰ ਨੇ ਲਾਈ ਫਿਰ ਕਲਮਾ।
ਹਾਂ, ਲੇਬਰ ਨੂੰ ਲਾਈ ਆ, ਦੋ ਜਾਣੇ ਲਾ ਕੇ ਵੀਗਾ।
ਆ ਬਾਈ ਕਲਮਾ ਦੋ ਜਾਣੇ ਦਿਹਾੜੀ ਵਰਤਾ ਜੀ।
ਨਹੀਂ, ਠੇਕਾ ਹੀ ਦਾ।
ਕਿੰਨਾ ਦਾ ਜੀ?
ਬਸ ਦੇ ਦੇਣਾ ਹਲੇ ਅੱਧ ਵਿਚਾਲੇ ਜੇ ਕੰਮ।
ਉਹਨਾਂ ਦੀ ਦਿਹਾੜੀ ਪੈ ਗਈ ਵਧੀਆ।
ਹਾਂ, ਦਿਹਾੜੀ ਪੈ ਗਈ, ਦੋ ਜਾਣੇ ਵੀਗਾ ਲਾ ਗਏ।
ਨਾ ਠੀਕ ਹੈ, ਜ਼ੋਰ ਤਾਂ ਕੋਈ ਨਹੀਂ ਲੱਗਦਾ।
ਹਾਂ, ਜ਼ੋਰ ਕੋਈ ਨਹੀਂ ਲੱਗਦਾ। ਕਿਹੜੇ ਬਰਮੇ ਗੱਲ ਕੱਢੀ ਆ, ਮੋਗਰੀਆਂ ਛੋਟੇ ਛੋਟੀਆਂ ਨੂੰ ਠੋਕੀ ਗਏ।
ਔਰ ਠੋਕੀ ਗਏ।
ਖੇਤ ਪੋਲਾ, ਰੂਟਾਵੇਟਰ ਕਾ ਵਾਹਿਆ ਪਿਆ।
ਖੇਤ ਬੋਲਾ। ਬਾਈ ਆ ਕਹੀ ਨਵੇਂ ਸਟਾਈਲ ਦੀ ਆਈ ਆ, ਬੰਦੇ ਜਿੱਡੀ ਉਹ ਆ।
ਹਾਂ ਲੈ ਹੋਰ ਕੀ ਮਿਸਤਰੀ।
ਮਿਸਤਰੀ ਇਹਦਾ ਜੇ ਕਿਤੇ ਉੱਪਰ ਹੋਵੇ ਲੱਗਿਆ ਹੋਇਆ ਸਮੈਂਟ ਸਮੁੰਟ ਛੱਤ ਨੂੰ ਰਹਿ ਗਿਆ, ਉਤਾਰਨ ਵਾਲੀ ਲੱਗਦੀ ਮੈਨੂੰ। ਕੰਮ ਆ ਸਕਦੀ ਆ।
ਹਾਂ, ਮਿਸਤਰੀ ਵੀ ਭਾਈ ਆਇਆ ਹੁਣ।
ਹਾਂ ਹਾਂ, ਇਹ ਕੰਮ ਤਾਂ ਠੀਕ ਆ।
ਮਿਸਤਰੀ ਮੇਰਾ ਮਕਾਨ ਪਾਇਆ, ਭਾਈ ਦਾ ਧੰਨਵਾਦ।
ਮਿਸਤਰੀ ਉਲਾਂਭਾ ਤਾਂ ਨਹੀਂ ਪ੍ਰਧਾਨ ਕੋਈ ਨੂੰ?
ਨਹੀਂ, ਅਲਾਂਭਾ ਕੋਈ ਨਹੀਂ ਹੈਗਾ।
ਹਾਂ, ਕੰਮ ਠੀਕ ਹੈ, ਤਲਾਬ ਸਲੂਬ ਤਾਂ ਨਹੀਂ ਜਾਂਦੀ ਕਿਸੇ ਪਾਸੇ?
ਹਾਂ ਹਾਂ, ਨਹੀਂ, ਬਸ ਐ ਵੀ 2 ਮਹੀਨੇ ਦੇ ਕੰਮ ਖਤਮ ਕਰਤੇ ਇਹਨੇ।
ਹਾਂ ਬਸ ਠੀਕ ਹੈ, ਹਿੰਮਤ ਮਾਰੀ।
ਹਿੰਮਤ।
ਆਮ ਜਿਹੜੇ ਕੋਈ ਦਿਹਾੜੀ ਵਾਲਾ ਕਰੇ ਫਿਰ ਟਾਈਮ ਜ਼ਿਆਦਾ ਲੱਗ ਜਾਣਾ ਤਾਂ ਫਿਰ ਸਾਲ।
ਹਾਂ, ਦਿਹਾੜੀ, ਹਾਂ, ਟਾਈਮ ਜ਼ਿਆਦਾ ਲੱਗ ਜਾਂਦਾ। 2 ਮਹੀਨੇ ਚ ਵਿਹਲੇ, ਹੁਣ ਸਾਨੂੰ 2 ਮਹੀਨੇ ਵਿਹਲੇ ਫਿਰਦੇ ਨੂੰ ਹੋ ਗਏ। ਹਾਂ, ਹੁਣ ਮਿਸਤਰੀ ਨੇ ਵਿਹਲੇ ਕਰਤੇ।
ਪਤਾ ਨਹੀਂ ਛਿਟੀ ਹੁਣ ਗਾਹ ਨੂੰ ਵੇਚਣੀ ਹੈ।
ਹਾਂ, ਵੇਚਾਂਗੇ। ਅੱਧਾ ਕਿੱਲਾ ਭੈਣੀ ਵੀ ਲਾਉਣਾ।
ਇਹ ਕਿਹੜੀ ਨਸਲ ਹੈ?
9 ਆਮਨੇ।
109 ਨੰਬਰ।
ਹਾਂ, 109 ਨੰਬਰ ਆ।
109 ਨੰਬਰ ਬਾਈ ਕਲਮ ਪ੍ਰਧਾਨ ਨੇ ਤਿਆਰ ਕਰਨੀ ਹੈ।
ਹਾਂ
ਫੇਰ ਤਾਂ ਖਾਸੀ ਜਗ੍ਹਾ ਹੋਣੀ, ਅੱਧਾ ਕਿੱਲਾ ਉੱਥੇ ਆਹ ਜਗ੍ਹਾ।
ਹਾਂ, 2 ਵਿਗੇ 3 ਵਿਗੇ ਜਗ੍ਹਾ ਲਾ ਲੂੰਗਾ।
ਕਿੰਨੀ ਲੱਗ ਜੂਗੀ ਕਲਮ ਆਪਣੇ ਹਿਸਾਬ ਨਾਲ ਜੀ?
ਹਮਨੇ 25,000 ਲੱਗ ਜਾਂਦੀ ਕਿੱਲੇ ਦੀ।
25,000। 20,000 ਹੋਊਗੀ ਆਪਣੇ।
ਹਾਂ ਹਾਂ, 18 20 ਤਾਂ ਹੋ ਜਾਂਦੀ ਹੈ,
18 20 ਤਾਂ ਹੈਗੀ ਆ।
18 20 ਹੈ।
ਮਰ ਵੀ ਜਾਂਦੀ ਹੈ ਨਾ ਵਿੱਚ।
ਚੱਲ ਤੂੰ 15,000 ਰੱਖ।
ਹਾਂ,
ਆਪਾਂ ਨੇ ਕਿੰਨਾ ਲਾਉਣਾ ਉਹਦੇ ਮਾਤੇ?
ਕਿੱਦਾਂ?
15,000 ਮਾਤੇ ਆਪਾਂ ਨੇ
ਕਿੱਲਾ ਲਾ ਲੂੰਗੇ, 2 ਕਿੱਲੇ ਐਕਟੀ ਲਾਉਣੇ ਹੁਣ।
ਸਮਝ ਲਓ 600-700 ਬੂਟਾ ਆਪਾਂ ਨੇ ਲਾ ਲੈਣਾ, ਬਾਕੀ ਵੇਚਣਾ ਹੀ ਹੈ।
ਹਾਂ, ਬਾਕੀ ਵੇਚਣਾ ਹੀ ਆ।
ਬਸ ਠੀਕ ਹੈ, ਬਾਕੀ
ਹੁਣ ਆਪਣੇ ਇਹ 'ਚ 2 ਤੇ 4 ਸਾਲ 5 ਸਾਲ ਹੋ ਗਏ ਗੰਨਾ ਹੁੰਦੇ ਨੂੰ। ਪਹਿਲਾਂ ਪੱਟ ਲਿਆ, ਹੁਣ ਫੇਰ ਪੱਟ ਲਿਆ, ਬਦਲਦੀ ਆ।
ਚੱਲ ਠੀਕ ਹੈ।
ਮੈਂ ਕਿਹਾ ਚੱਲ।
ਪ੍ਰਧਾਨ ਨੇ ਜਿਹੜਾ ਆਪਣੀ ਆਹ ਪਨੀਰੀ ਆ ਇੱਕ ਨੰਬਰ ਹੈ, ਪਿਓਰ।
ਇੱਕ ਨੰਬਰ ਆ, ਉਹੀ ਸਿਟੀ ਦੀ ਵੱਢ ਕੇ ਲਾਈ ਆ।
ਅੱਛਾ ਠੀਕ ਹੈ, ਠੀਕ ਹੈ।
ਮੈਂ ਉਹ 'ਚ ਮੈਂ ਰੱਖ ਲਈਆਂ ਨੇ ਭਰੀਆਂ।
ਬਾਕੀ ਮੋਟਰ ਪਰ ਵੀ ਬਾਈ ਛਿੱਟੀਆਂ ਐਨ ਸਿੱਧੀਆਂ ਪਈਆਂ ਨੇ, ਲੰਮੀਆਂ 20-20 ਫੁੱਟ ਹੀ ਆ।
ਹਾਂ ਹਾਂ, ਤੁਹਾਨੂੰ ਦਿਖਾਊਂਗਾ ਉਹ ਵੀ। ਹਾਂ, ਬੰਦਾ ਇਹ ਵੀ ਆਪਣਾ ਚੇਲਾ ਚਾਟਾ ਮਿਸਤਰੀ ਦਾ, ਆਪਣਾ ਨਹੀਂ ਮਿਸਤਰੀ ਦਾ।
ਆ ਬੰਦਾ ਆ। ਹਾਂ ਮਿਸਤਰੀ ਦਾ ਬਾਈ ਮਿਲ ਲੈ ਮਿਸਤਰੀ, ਕੋਈ ਪੈਸਾ ਧੇਲਾ ਤਾਂ ਨਹੀਂ ਚਾਹੀਦਾ।
ਮਿਲਨੇ ਉਰੀ ਤੇ ਗਿਆ। ਇਹ ਰੋਪੜ ਤੇ ਆਏ ਤੇ ਮੈंने ਤੇ ਸਬਜ਼ੀ ਮੰਗਾ ਲਈ। ਮੈਂ ਕਿਹਾ ਸਬਜ਼ੀ ਲੈ ਕੇ ਆਇਓ।
ਸਾਹਿਬ ਜੀ ਵਾਹ
ਹਾਂ, ਕਹਿ ਪਨੀਰ ਲੈਣਾ, ਮੈਂ ਭਾਈ ਲਿਆਂਦੀ ਪਨੀਰ
ਹਾਂ, ਪਨੀਰ, ਫਲੀ ਮਟਰ, ਇਦਾਂ ਸਮਾਨ ਜਿਹਾ ਲਿਆਂਦਾ ਇਹਨਾਂ ਨੇ।
ਹੱਥ ਪ੍ਰਧਾਨ ਤੇਰਾ ਵਿਆਹ ਜਾਂ ਤੂੰ ਸਬਜ਼ੀਆਂ ਘਰ ਲਈ ਜਾਂਦਾ ਯਾਰ, ਕਿਆ ਗੱਲ ਹੈ?
ਨਹੀਂ, ਸਬਜ਼ੀ ਤਾਂ ਜ਼ਰੂਰੀ ਆ। ਹਾਂ, ਠੀਕ ਨਹੀਂ ਗੱਲ?
ਇੱਕ ਜਾਣਾ ਵਿਆਹ 'ਚ ਜਾਊਂਗਾ, ਦੋ ਜਾਣੇ ਘਰ ਹੈ।
ਹਾਂ, ਹੋਰ ਕਿਆ।
ਚੱਲ ਕੋਈ ਨਹੀਂ ਬਾਈ, ਅੱਜ ਪਾਵਰ ਰਾਤ ਨੂੰ ਆ ਗਈ।
ਪਾਵਰ ਤਾਂ ਗੁਰਪ੍ਰੀਤ ਦੀ ਮੋਟਰ ਚਲਾਈ ਆ।
ਅੱਛਾ।
ਆਪਾਂ ਨੇ ਤਾਂ ਸਵੇਰੇ ਚਲਾਉਣੀ ਆ ਕੱਲ ਨੂੰ। ਪਰਲੇ ਪਾਸੇ ਨੱਕਾ ਵੜ ਦੇਣਾ ਬਰਸੀ ਚ ਨੂੰ ਕਰਕੇ।
ਕਾਹਨੂੰ ਚਲਾਉਣੀ ਸਵੇਰੇ?
ਇਹਨੂੰ ਫਿਰ ਲਾਵਾਂਗੇ ਪਰਸੋਂ ਨੂੰ ਪਾਣੀ।
ਆਹੋ, ਅੱਜ ਦਾ ਭਰ ਜੂਗਾ ਇਹ?
ਹਾਂ, ਭਰ ਗਿਆ ਹੁਣ ਬਸ ਘੰਟੇ ਦਾ ਕੰਮ।
ਨਹੀਂ, ਟਾਈਮ ਲੱਗਣਾ ਬਾਈ ਤੈਨੂੰ ਘੰਟਾ ਹਲੇ।
ਹਾਂ, ਘੰਟੇ ਦਾ ਕੰਮ ਹੋਰ ਆ।
ਘੰਟੇ ਦਾ ਕੰਮ ਹੈਗਾ ਇਹ, ਹਨੇਰਾ ਹੋ ਜਾਣਾ ਪੂਰਾ।
ਇੱਕ ਵਾਰ ਟਾਈਮ ਲੱਗਣਾ ਫਿਰ।
ਹਾਂ, ਹਮਨੇ ਇੱਕ ਹੋਰ ਚੱਕਰ ਆ, ਆਹੀ ਵਾਰੀ ਟਾਈਮ ਲੱਗਣਾ ਇਹਨੂੰ ਬਸ।
ਹਾਂਜੀ, ਅਗਲੀ ਵਾਰ ਫਿਰ ਸਹੀ ਆ
ਰੂਟਾਵੇਟਰ ਕਾ ਵਾਇਆ ਵਾ ਨਾ।
ਬਾਈ। ਮੀਂਹ ਪੈਣਾ ਗਾਹ ਨੂੰ ਤਾਂ, ਮੀਂਹ ਪੈਣਾ ਤਾਂ ਨਹੀਂ।
ਹਾਂ ਹਾਂ, ਮੀਂਹ ਨਾ ਪਵਾ ਤੂੰ, ਕਣਕ ਆ ਗਈ ਸਭ ਦੀ। ਹਾਂ,
ਵੈਸੇ ਇੱਕ ਮੀਂਹ ਹੈਗਾ ਤਾਂ ਉਹ ਉੜ ਗਿਆ।
ਮੈਂ ਵੀ ਸੁੱਕਾ ਤਾਂ ਨਹੀਂ ਪੈਂਦਾ ਹੁਣ।
ਹਾਂ
ਹਾਂ,
ਮੀਂਹ ਖਰਾਬੀ ਕਰੂਗਾ ਪਿਆ।
ਬਾਕੀ ਬਾਈ ਜਿਹੜਾ ਇਹ ਮੀਂਹ ਹੈ, ਕਈ ਜਗ੍ਹਾ ਤਾਂ ਪਾਣੀ ਸੁੱਕ ਜਾਂਦਾ, ਜਿੱਥੇ ਨਹੀਂ ਸੁੱਕਦਾ ਫੇਰ ਸਮਝ ਲੈ ਕਣਕ ਔਖੀ ਵੱਢ ਹੁੰਦੀ ਬਾਈ।
ਨੇਰੀ ਤੂਫਾਨ ਆ। ਹਾਂ ਹਾਂ, ਮਰੇ ਹੁਣ ਕਿੱਲਾ ਵਾਹ ਕੇ ਬੀਜਿਆ ਹੀ ਆ।
ਪ੍ਰਧਾਨ ਤਾਂ ਹੀ ਹਿੰਮਤ ਮਾਰੇ ਕਰਦਾ ਵੀ ਮੀਂਹ ਤੇ ਪਹਿਲਾਂ ਪਹਿਲਾਂ ਕੰਮ ਨਿਬੇੜ ਦਵਾਂ।
ਹਾਂ, ਲਵੇੜਦੀ ਆ ਪਹਿਲਾਂ ਪਹਿਲਾਂ, ਠੀਕ ਨਹੀਂ ਗੱਲ?
ਫਸਲ ਬਚ ਜਾਂਦੀ ਫਿਰ।
ਹਾਂ, ਮਤਲਬ ਫਸਲ ਫਸ ਜਾਂਦੀ ਆ।
ਪ੍ਰਧਾਨ ਬਾਈਆਂ ਦੇ ਬਣਾਉਣੀ ਕਮੈਨ ਚੱਲੂ,
ਫਲ ਦਾ ਟਾਈਮ ਪਿਆ।
ਕਮੈਨੇ ਚੱਲੂ।
ਚੱਲੂ ਕਮੈਨੇ।
ਮੇਰੇ ਦਾ ਜੱਗਾ ਕਹਿੰਦਾ ਵੱਢ ਲੈਣੀ, ਕਹਿੰਦਾ ਤੇਰੀ ਕਣਕ ਮਿਲ ਜਾਊ ਤੂੜੀ ਮੇਰੀ।
ਹਾਂ ਹਾਂ,
ਮੈਂ ਕਿਹਾ ਚੱਲ ਠੀਕ ਹੈ।
ਬਾਕੀ ਮੈਂ ਬੂਟੇ ਦੇਖ ਕੇ ਵੀ ਲਾਉਣੇ ਆ।
ਹਾਂ,
ਹਾਂ, ਕਾਲੇ ਨੂੰ ਬੁਲਾਉਂਗਾ ਜਦੋਂ ਮੈਂ ਬੂਟੇ ਲਾਉਣੇ, ਬੂਟਿਆਂ 'ਚ ਵੀ ਕਾਲੇ ਤੇ ਵਢਾਉਣੀ ਆ।
ਬੂਟੇ 'ਚ ਕਮੈਨ ਚੱਲਦੀ ਹੈ
ਵਢਾਈ ਉਹ ਕਾਲੇ ਤੇ 2 ਸਾਲ।
ਬੂਟਿਆਂ 'ਚ। ਅੱਛਾ, ਕਮੈਨ ਫਿਰ ਵਿੱਚ ਨੂੰ ਪੂਰੀ ਲੰਘਦੀ ਹੋਣੀ ਹੈ ਚੌੜੇ।
ਆ ਬੂਟਾ।
22 ਫੁੱਟ 22 ਫੁੱਟ ਕਰਕੇ ਬੂਟੇ ਲਾ ਦੇਣੇ।
ਬਸ ਠੀਕ ਹੈ।
ਕਾਲੇ ਨੂੰ ਕਹਿਣਾ ਵੀ ਦੇਖ ਲੈ ਮੋੜ ਮੋੜ ਵੀ ਕਿੰਨਾ ਚਾਹੀਦਾ ਤੇਰੀ ਕਮਾਈ ਨੂੰ ਛੱਡਣੇ ਨੂੰ।
ਨਹੀਂ ਉਦਾਂ ਬਾਈ ਜਿਹੜੇ ਬੂਟੇ ਦੀ ਲਾਈਨ 'ਚ ਰਹਿ ਗਈ ਫਿਰ ਵੱਢਣੀ ਪੈਂਦੀ ਉਹ, ਖਾਲੀ ਹੀ ਪਾਰੇ ਨੇ ਉੱਥੇ ਬੀਜਣਾ ਹੀ ਨਹੀਂ।
ਨਹੀਂ, ਜਿਹੜੀ ਬੂਟਿਆਂ ਦੇ ਵਿੱਚ, ਬੂਟਿਆਂ ਵਿੱਚ ਤਾਂ ਹੁੰਦੀ ਨਹੀਂ ਨਾ, ਉਹਦਾ ਛੱਡਣੇ ਪੈਂਦੇ ਉਹਨੇ ਬੂਟੇ।
ਹਾਂ ਹਾਂ, ਹੁੰਦੀ ਨਹੀਂ। ਅੱਛਾ, ਲਾਗ ਲਾਗ।
ਗੱਲ ਕੁਛ ਨਹੀਂ, ਨਾਲ ਨਾਲ ਮੈਂ ਵੱਢ ਵੀ ਦਿੱਤੀ ਪਿਛਲੇ ਸਾਲ ਫੁੱਟ ਫੁੱਟ 10 ਲਾਈਨਾਂ ਤੀਆਂ।
ਹੂੰ ਹੂੰ ਐਂ ਤਾਂ ਬਾਈ ਜੇ ਕਈ ਵਾਰ ਵਿੱਚ ਛਿੱਟਾ ਦੇ ਕੇ ਆਪਾਂ ਬੀਜ ਦਿੰਦੇ, ਉਹ ਉਨੀ ਕਿ ਫਿਰ ਵੱਢ ਹੋਣੀ ਹੈ।
ਹਾਂ ਹਾਂ
ਹਾਂ, ਉਹ ਹੱਥ ਨਾਲ ਬਣਾ ਦੇ ਬਈ, ਤਾਂ ਰੱਖੇ
ਹੂੰ
ਹਾਂ, ਨਹੀਂ ਮੈਂ ਵੱਢ ਦਿੰਦਾ, ਵੱਢੀ ਆ ਮੈਂ।
ਪਰ ਇੱਕ।
ਪ੍ਰਧਾਨ ਉਹਦੇ ਹੁਣ ਤੇਰੇ ਜੰਗਲੀ ਜਾਨਵਰ ਨਹੀਂ ਆਉਂਗੇ
ਜੰਗਲੀ ਜਾਨਵਰਾਂ ਨੇ ਬਾੜ ਕਰਨੀ ਆਪਾਂ ਨੇ। ਇੱਕ ਉਹ ਖੁੰਝੇ ਪੋਲ ਲਾ ਦੇਣਾ, ਗੱਬੇ ਲਾ ਦੇਣਾ, ਉਹ ਖੁੰਝੇ 'ਚ ਲਾ ਦੇਣਾ।
ਕਿਆ? ਡਿਸਕੋ ਘੁੰਮੂਗੀ ਕਿ ਕੰਡਾਤਾਰ?
ਕੰਡਾਦਾਰ ਮੇਰੇ ਕੋਲ ਪਈ, ਉਹੀ ਲਾ ਦੇਣੀ।
ਕੰਡਾਤਾਰ ਹੀ ਲਾ ਦੀ, ਪੱਕਾ ਕੰਮ ਹੋ ਜਾਊਗਾ, ਕਿਉਂ ਕੱਚੇ ਕੰਮ ਦਾ ਫਾਇਦਾ ਨਹੀਂ ਹੈਗਾ ਬਾਈ।
ਹਾਂ, ਪੱਕਾ ਕੰਮ ਹੋ ਜੂ। ਹਾਂ ਹਾਂ ਹਾਂ,
ਅੱਜ ਦੇਖ ਲਓ ਇੰਨਾ ਭੁਲੇਖਾ ਲੱਗਿਆ ਪ੍ਰਧਾਨ ਨੂੰ, ਮੈਂ ਪਰਲੀ ਮੋਟਰ 'ਤੇ ਲੱਭਣ ਲੱਗ ਗਿਆ।
ਮੈਂ ਤੁਹਾਨੂੰ ਦੱਸਿਆ ਨਹੀਂ ਨਾ ਹੈਗਾ।
ਤੁਸੀਂ ਕਹਿੰਦੇ ਮੋਟਰ ਮੈਨੂੰ ਆ ਜਾ, ਭੁਲੇਖਾ ਮੋਟਰ ਦਾ ਪੈ ਗਿਆ ਬਾਈ।
ਹਾਂ,
ਮੈਂ ਸੋਚਿਆ ਵੀ ਮੈਂ ਕਿ ਕਲਮਾਂ ਨੂੰ ਪਾਣੀ ਪਤਾ ਨਹੀਂ ਕਾਹਨੂੰ ਪਾਣੀ ਲਾਉਣਾ, ਵੀ ਉੱਥੇ ਤਾਂ ਪਾਣੀ ਕੱਲ ਪਾ ਕੇ ਆਏ ਵੀ ਚੱਕਰ ਗਿਆ ਏ।
ਮੋਟਰ ਦਾ ਪੈ ਗਿਆ।
ਫਿਰ ਉੱਥੇ ਜਾ ਕੇ ਸਮਝ ਲੱਗਿਆ, ਮੈਂ ਕਿਹਾ ਉਹ ਪਿੰਡ ਆ ਕੇ ਹੀ ਪਤਾ ਲੱਗੂਗਾ ਵੀ ਜੇ ਉੱਥੇ ਨਾ ਹੋਇਆ ਫੋਨ ਵੀ ਬੰਦ ਹੈ।
ਫੋਨ ਬੰਦ ਆ।
ਚੱਕਰ ਆ ਪੈ ਗਿਆ, ਉੱਥੇ ਫੋਨ ਕਰਿਆ, ਮੈਂ ਕਿਹਾ ਜੇ ਆਸੇ ਪਾਸੇ ਗਿਆ ਗਏ ਫਿਰਦੀ ਬਾਈ ਤੇਰੇ ਉੱਥੇ ਕੱਲ ਵਾਲੀ।
ਲੋਕ ਪਤਾ ਨਹੀਂ ਕਾਹਤੇ ਐਪਲ ਲਈ ਜਾਂਦੇ ਸਵੇਰ ਦੀ, ਦੋ ਵਾਰੀ ਬੈਟਰੀ ਚਾਰਜ ਕਰ ਲਈ। ਇੰਸਟਾਗ੍ਰਾਮ ਨਾਲ ਰਹਿ ਨਹੀਂ ਹੁੰਦਾ, ਇੰਸਟਾਗ੍ਰਾਮ ਜ਼ਿਆਦਾ ਖਾਂਦੀ ਆ।
ਐਪਲ ਬੈਟਰੀ ਜ਼ਿਆਦਾ ਖਾਂਦੇ ਆ ਬਾਈ, ਗਏ ਫਿਰ ਫਿਰਦੀ ਅੱਜ
ਹਾਂ ਹਾਂ, ਪਰ ਗੈਂ ਦਾ ਇੰਨਾ ਫਾਇਦਾ ਵੀ ਡੋਲ ਡੋਲ ਖਾਂਦੀ ਆ ਉਹ, ਕਣਕ ਨਹੀਂ ਖਾਂਦੀ।
ਕਣਕ। ਫੇਰ ਤਾਂ ਤੇਰਾ ਫਾਇਦਾ ਹੋ ਗਿਆ, ਉਹਨੇ ਲਾਗ ਵੱਢਣ ਵਾਲਾ ਕੰਮ ਕਰਤਾ।
ਹਾਂ, ਡੋਲ ਇਹ ਰੜੀ ਕੱਢੀ ਪਈ ਆ।
ਚੱਲ ਵਧੀਆ ਫੇਰ ਤਾਂ।
ਹਾਂ,
ਉਹ ਮਿਸਤਰੀ ਨੇ ਜਾਣਾ ਹੈ?
ਹਾਂ, ਮਿਸਤਰੀ ਜਾਣਾ।
ਹਾਂ, ਬੁਲਾਇਆ ਤਾਂ ਮੈਂ ਜਦ ਪ੍ਰਧਾਨ ਕੋਲ ਚਲੇ ਜਾਂਦੇ ਹੋਏ।
ਪਰਾਂ ਨਾ ਕੋਈ ਹੋਰ ਦੇਖ ਲੈ ਜੇ ਕੋਈ ਬਣਾਉਣਾ ਹੁਣ ਮਿਸਤਰੀ ਨੂੰ ਦੇ ਦੇ ਸਾਈ।
ਮਿਸਤਰੀ ਬਣਾਉਣਾ।
ਹਾਂ, ਦੇਤੀ ਸਾਈ?
ਹਾਂ ਹਾਂ, 20 ਕੁ ਦਿਨ ਹੋਰ ਆ, ਬਸ ਸਾਈ ਦੇ ਦੇਣੀ।
ਬਸ ਠੀਕ ਹੈ,
ਲਸਾਈ ਹੋ ਜਾ ਕਹਿ ਤਾ।
ਹਾਂ, ਸਾਈ ਉਹਨੇ ਕਹਾ ਵੀ ਜਿੱਦਾਂ ਵਿਹਲਾ ਅਗਲੇ ਮਹੀਨੇ ਹਥਿਆਰ
ਬਸ ਠੀਕ ਹੈ।
ਜਿਹੜਾ ਰੋਪੜ ਵੀ ਸਾਡਾ ਕੰਮ ਕੋਠੀ ਆ, ਉਹ ਵੀ 2 ਮਿੰਟ ਰੈਡੀ ਕਰਤੀ ਅਸੀਂ।
ਚੱਕ ਲਿਆ ਆਪਣੇ।
ਬਾਦਾ ਵੀ ਕੰਮ ਫਾਈਨਲ 'ਚ ਆ।
ਬਾਕੀ ਬਾਈ ਜਿਹੜਾ ਇਹ ਮਿਸਤਰੀ ਆਪਣਾ, ਇਹ ਪੁਰਾਣੀਆਂ ਕੋਠੀਆਂ ਤੋੜ ਭੰਨ ਕੇ ਨਵੀਆਂ ਬਣਾਉਂਦਾ।
ਹੂੰ।
ਨਕਸ਼ੇ ਮੈਨੂੰ ਦਿਖਾਏ ਨੇ ਅੱਜ ਮਿਸਤਰੀ ਨੇ ਵੀ ਇਹੋ ਜਿਹੀਆਂ ਕੋਠੀਆਂ ਬਣਾਤੀਆਂ ਪੁੱਛੋ ਨਾ।
ਹਾਂ,
ਹਾਂ
ਪਛਾਣ ਨਹੀਂ ਆਉਣੀ ਕੋਠੀ। ਅਸੀਂ ਉਹ ਬਿੰਦਰ ਸ਼ੁਰੂ ਕਰਨੀ ਹੈ ਐਤਵਾਰ ਨੂੰ।
ਉਹ ਵੀ ਬਾਈ ਤੁਹਾਨੂੰ ਦਿਖਾ ਕੇ ਆਉਂਗੇ ਜੇ ਕਿਤੇ ਉਧਰ ਨੂੰ ਗੇੜਾ ਵੱਜਿਆ ਹੁਣ ਦੀ ਤੇ ਬਾਰ੍ਹਵਾਂ ਦੂਈ ਦੇਖਿਓ।
ਤੇ ਪੁਰਾਣੀ ਉਹ ਤੁਸੀਂ ਕਹਿ ਨਹੀਂ ਸਕਦੇ ਵੀ ਕੋਠੀ ਹੋਈ ਆ ਕਿ ਹੋਰ ਆ।
ਹਾਂ,
ਹਾਂ, ਰੋਪੜ ਵਾਲੀ ਵੀ ਪਛਾਣ ਨਹੀਂ ਹੁੰਦੀ ਹੈਗੀ।
ਰੋਪੜ ਵਾਲੀ ਵੀ ਹਾਂ, ਉਹ ਵੀ ਰੈਡੀ ਆ। ਹਾਂ, ਟਾਇਲ ਤੋਂ ਪੱਥਰ ਲੱਗੇ ਪਏ ਬਣਾਉਣੇ ਚ ਹੁਣ।
ਕੰਮ ਬਾਈ ਇੱਕ ਨੰਬਰ ਮਿਸਤਰੀ ਦਾ, ਬੰਦੇ ਹੈਗੇ ਕਈ, ਉਹ ਨਹੀਂ ਹੈਗਾ ਵੀ ਛੁੱਟੀ ਮਾਰੀ ਜਾਂਦੇ ਆ।
ਰੋਪੜ ਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਕਿਤੇ, ਠੀਕ ਨਹੀਂ ਗੱਲ?
ਹਾਂ,
ਪ੍ਰਧਾਨ ਤਸੱਲੀ ਹੋ ਗਈ ਤੈਨੂੰ?
ਹਾਂ ਪੂਰਾ।
ਨਜ਼ਾਰਾ ਆ ਗਿਆ? ਕੋਈ ਵੈਸ਼ਨੂੰ ਬੰਦਾ, ਕੋਈ ਖਰਚਾ ਨਹੀਂ ਤਾਂ ਹੈਗਾ।
ਹਾਂ ਹਾਂ ਹਾਂ, ਇੱਕ ਹੋਰ ਆ, ਕਿਸੇ ਟੀਮ ਦਾ ਵੀ ਨਹੀਂ ਖਰਚਾ ਚਾਹੀਦਾ, ਪੂਰੇ ਸਾਰੇ ਵੈਸ਼ਨੂੰ ਆ, ਕੋਈ ਪੀਣੇ ਵਾਲਾ ਹੈ ਉਹ ਨਹੀਂ ਨਾ ਚ।
ਮਿਸਤਰੀ ਦਾ ਨੰਬਰ ਦੇ ਪ੍ਰਧਾਨ, ਆਪਾਂ ਨੰਬਰ ਨਹੀਂ ਦਿੱਤਾ ਹੈਗਾ।
ਦੱਸ ਬਈ।
97819 32675।
97819 32675 ਬਾਈ।
ਹਾਂ, ਅਮਰਜੀਤ ਸਿੰਘ।
ਜੇ ਤਸੱਲੀ ਬਖਸ਼ ਕੰਮ ਕਰਾਉਣਾ ਹੈ ਤਾਂ ਵੀਰ ਨੂੰ ਫੋਨ ਕਰ ਲਿਓ। ਅੱਬਲ ਮਤਲਬ ਠੇਕੇ ਹੀ ਚੱਲਦੇ ਨੇ ਮਿਸਤਰੀ ਅੱਜ ਕੱਲ੍ਹ।
ਹਾਂ
ਹਾਂ, ਠੇਕੇ ਚੱਲਦੇ ਆ, ਠੇਕੇ ਚ ਐਂ ਵੀ ਸਿਰਦਰਦੀ ਘੱਟ ਜਾਂਦੀ ਹੈ ਮਾਲਕ ਦੀ ਵੀ, ਹਨਾ।
ਹਾਂ, ਕੰਮ ਉਨਾ ਹੀ ਹੁੰਦਾ ਬਾਈ, ਦਿਹਾੜੀ ਤੇ ਵਾਧੇ ਹੁੰਦਾ ਸਮਕੋ ਵੀ ਵਧੀਆ। ਇਹਨੇ ਕਾਹਲੀ ਵਾਲਾ ਕੰਮ ਨਹੀਂ ਪ੍ਰਧਾਨ ਠੇਕੇ 'ਚ ਕਰਾਇਆ ਇਹ ਤਾਂ।
ਹਾਂ, ਨਾਲੇ ਬਾਈ ਉਰੇ ਤੇ ਲੋਕਲ ਹੈ, ਚਮਕੌਰ ਸਾਹਿਬ ਤੋਂ ਆ।
ਜੇ ਆਪਾਂ ਕਹੀਏ ਨਾ ਠੇਕੇ 'ਚ ਗਾਹ ਪਾਤਾ, ਗਾਹ ਵਾਲਾ ਕੰਮ ਤਾਂ ਨਹੀਂ ਹੈਗਾ।
ਨਹੀਂ, ਗਾਲਾਂ ਕੰਮ ਨਹੀਂ।
ਮਿਸਤਰੀ ਦੇ ਜਿਹੜੇ ਨਾਲ ਬਾਈ ਬੰਦੇ ਆ, ਮਿਸਤਰੀ ਉਹਨਾਂ ਨੂੰ ਵੀ ਨਹੀਂ ਕਹਿੰਦਾ ਵੀ ਕਾਹਲੀ ਕਰਨੀ, ਮੈਂ ਦੇਖਿਆ ਏ
ਨਹੀਂ ਨਹੀਂ, ਆਪਣਾ ਕੰਮ ਪਿਆਰ ਨਾਲ ਕਰਦੇ ਆ।
ਨਾ। ਠੀਕ,
ਹਾਂ, ਮਿਸਤਰੀ ਨੇ ਕਿਹਾ ਨਹੀਂ ਕਿਸੇ ਨੂੰ ਵੀ ਐਂ ਕਰ ਦੋ, ਐਂ ਕਰ ਦੋ, ਐਂ ਕਰ
ਹਾਂ
ਹਰੇਕ ਨੇ ਪੈਸੇ ਦਾ ਕੰਮ ਕਰਾਉਣਾ ਹੈ ਨਾ,
ਦੋ।
ਹਾਂਜੀ ਹਾਂ,
ਤੇ ਅਗਲਾ ਕੰਮ ਵੀ ਵਧੀਆ ਹੋਵੇ, ਵਧੀਆ ਫਾਇਦਾ ਕਿ ਨਹੀਂ।
ਹੂੰ,
ਨਾ ਠੀਕ ਹੈ। ਨਕਸ਼ੇ ਇਹੋ ਜਿਹੇ ਪਾਉਂਦਾ ਬਾਈ ਅੱਜ ਕੱਲ੍ਹ ਜਿਹੜੇ ਦੂਏ ਚੱਲਦੇ ਵਧੀਆ ਵਾਲੇ।
ਵਧੀਆ ਵਧੀਆ।
ਸਿੰਪਲ ਪਾਉਣੀ ਸਿੰਪਲ ਵੀ ਪਾ ਦੇਗਾ ਮਿਸਤਰੀ, ਪਰ ਕੋਠੀਆਂ ਪਾ ਕੇ ਵਧੀਆ ਏ।
ਐ ਇੱਕ ਹੋਰ ਵੀ ਗੱਲ ਆ, ਜੇ ਤੂੰ ਨਕਸ਼ਾ ਦੇਤੀ ਫੋਟੋ ਨਾ, ਆਪਣੇ ਦੁਬਾਰਾ ਨਹੀਂ ਬੰਦਾ ਬੁਲਾਉਣਾ ਨਕਸ਼ੇ ਵਾਲੇ ਨੂੰ ਵੀ ਉਹਨੇ ਕਿਆ ਕਰਨਾ ਹੈ।
ਹਾਂਜੀ, ਅੱਛਾ,
ਬਈ ਕਹ ਫੋਟੋ ਆ ਗਈ, ਉਹ ਤੋਂ ਬਾਅਦ ਸਾਰਾ ਕੰਮ ਸਾਡਾ ਹੀ ਆ।
ਇਹ ਮਾੜੀ ਮੋਟੀ ਸੈਟਿੰਗਾਂ ਨਹੀਂ ਆਪੇ ਕਰ ਦੇਣੀ।
ਆਪੇ ਆਪੇ ਸੇਮ ਡਿਟੋ ਕਾਪੀ ਉਹੋ ਜਿਹੀ ਬਣਾਉਣੀ ਆਪਾਂ ਨੇ, ਸੇਮ।
ਬਸ ਠੀਕ ਹੈ, ਬਾਹਰ ਤੇ ਉਹੀ ਚੀਜ਼ ਦਿਖੂਗੀ, ਵਿੱਚ ਤੇ ਮਾੜਾ ਮੋਟਾ ਬਦਲ ਜੂ।
ਜੇ ਮਾਲਕ ਚਾਹੇ ਮਾਡਲ ਬਦਲਣ ਵਾਸਤੇ ਨਾ ਤਾਂ ਬਦਲੂਗਾ।
ਨਾ ਠੀਕ ਹੈ,
ਇਹਦੀ ਸ਼ੇਪ ਉੱਪਰ ਤੇ ਫਰੰਟ ਵਾਲੀ ਸੇਮ ਉਹੀ ਕਰਦੇ ਆ ਜੀ ਫੋਟੋ ਪਰ।
ਨਾ ਠੀਕ ਹੈ,
ਹਾਂ ਜੀ ਹਾਂ।
ਕਾਪੀ ਤੇ ਵੀ ਵਧੀਆ ਬਣਾ ਦੇਣਾ ਅਗਲੇ ਦੀ।
ਤਸੱਲੀ ਬਖਸ਼ ਕੰਮ ਹੈ।
ਹੁਣ ਸਾਡੇ ਕਾਪੀ ਹੋ ਗਈ ਜਮਾਂ ਹੀ।
ਸਾਡੇ ਪਿੰਡ ਵੀ ਬਾਈ ਮਿਸਤਰੀ ਸਾਹਿਬ ਨੇ ਤਿੰਨ ਕੋਠੀਆਂ ਪਾਤੀਆਂ ਚੰਗੀਆਂ।
ਹੂੰ
ਬਾਕੀ ਰੋਪੜ ਵੀ ਪਾਈ, ਉਹ ਵੀ ਬਹੁਤ ਤਕੜੀ ਹੈ। ਤੋੜ ਭੰਨ ਕਰਕੇ ਪਾਈ ਉਹ
ਹੂੰ,
ਹਾਂ, ਨਹੀਂ, ਅਸਲ 'ਚ ਉੱਥੇ ਪਾਣੀ ਤਾਂ ਬਹੁਤ ਆਉਂਦਾ ਹੈ ਤੇ 8-8 ਫੁੱਟਾਂ ਦੀ ਕੋਠੀ ਦਾ ਕੰਮ ਚੱਲਦਾ, ਲਪਾਈ ਸਾਡੀ ਹੋ ਗਈ ਸੀ ਤੇ ਪਾਣੀ ਆ ਗਿਆ, 8-8 ਫੁੱਟ ਪਾਣੀ ਆ ਗਿਆ, 4-4 ਫੁੱਟ ਪਾਣੀ ਆ ਗਿਆ, ਅੰਦਰ ਵੜ ਗਿਆ ਉਹਦੇ ਤੇ 8 ਫੁੱਟ ਸਾਡਾ ਭਰਤ ਪਾਇਆ ਪਿਆ ਤਾ।
ਪਾਣੀ ਕੇ ਟੁੱਟ ਗਈ ਤੀ। ਹਾਂ ਹਾਂ ਜੀ, ਅੱਛਾ ਜੀ, ਹਾਂਜੀ ਹਾਂ ਜੀ,
ਅਸੀਂ ਬਿਨਾਂ ਨੀਹਾਂ ਤੇ ਬਣਾਈ ਕੋਠੀ, ਉਹਦਾ ਮੰਨ ਲਓ ਇੱਟਾਂ ਲਾਈਆਂ, ਸਾਰੀ ਕੋਠੀ ਪਿੱਲਰਾਂ 'ਤੇ ਖੜੀ ਆ।
ਅੱਛਾ ਜੀ, ਪਿੱਲਰਾਂ 'ਤੇ ਖੜੀ ਹੈ।
ਲੋਕ ਦੇਖਦੇ ਵੀ ਇੰਨਾ ਖਰਚਾ ਕਰਨ ਲੱਗਿਆ ਇਹ ਵੀ ਕਿਆ ਚੱਕਰ ਆ, ਪਰ ਜਦ ਹੁਣ ਪਾਣੀ ਆਇਆ ਕੋਠੀ ਨੂੰ ਮੂਲ ਜੀ ਤੇੜ ਨਹੀਂ ਆਈ।
ਹਾਂਜੀ, ਬਾ ਫੇਰ ਤਸੱਲੀ ਬਖਸ਼ ਕੰਮ ਹੈ।
ਹਾਂ, 4 ਫੁੱਟ ਪਾਣੀ ਖੜਨ ਦੇ ਬਾਵਜੂਦ ਵੀ ਕੋਠੀ ਉੱਦਾਂ ਹੀ ਖੜੀ ਆ ਬਿਲਕੁਲ ਉਹਦੀ।
ਕੋਠੀ ਦੇਖੀ ਉਹ ਪ੍ਰਧਾਨ ਹਵੇਲੀ ਵਰਗੀ ਆਪਾਂ ਨੇ।
ਹਾਂ,
ਹਾਂ, ਮਾਲਕ ਵੀ ਬੰਦੇ ਠੀਕ,
ਉਹ ਵੀ ਜੇ ਗੇੜਾ ਵੱਜਿਆ ਦੇਖ ਕੇ ਆਉਂਗੇ ਨੇ।
ਨਹੀਂ ਜਾਵਾਂਗੇ।
ਉਹ ਵੀ ਬੰਦੇ ਠੀਕ ਤੇ ਮਾਲਕ ਵਿਚਾਰੇ।
ਨਾ ਠੀਕ ਹੈ ਬਾਈ, ਜਿਹੜਾ ਹੈਗਾ ਤੋੜ ਭੰਨ ਵਾਲਾ ਕੰਮ, ਪੈਸਾ ਜ਼ਰੂਰ ਲੱਗਦਾ ਉਹ ਚ, ਲੇਬਰ ਜ਼ਿਆਦਾ ਪੈਂਦੀ ਹੋਣੀ ਨਾ ਮਿਸਤਰੀ।
ਤੇ ਹਾਂ ਹਾਂ, ਲੇਬਰ ਜ਼ਿਆਦਾ ਪੈਂਦੀ ਆ।
ਹਾਂ, ਹਾਲੇ ਜਿਹੜਾ ਸਿੱਧਾ ਕੰਮ ਹੈ ਸੌਖਾ ਏ ਭਾਜੀ ਨੂੰ, ਹੁਣ ਤੋੜ ਭੰਨ ਕਰਾ ਕੇ ਚਾਹੁੰਦਾ ਉਹ ਵੀ ਕੰਮ ਹੋ ਜਾਊਗਾ, ਦੋਹੇ ਕੰਮ।
ਹਾਂ, ਜਾਂ ਖਰਚਾ ਘੱਟ ਜਾਂਦਾ ਅਗਲੇ ਦਾ।
ਹਾਂ, ਖਰਚਾ ਘੱਟ ਜਾਂਦਾ।
ਹਾਂ
ਲੈ ਬਾਈ, ਹੋ ਗਿਆ ਤੇਰਾ ਗੇਟ ਜੀ ਮੈਂ ਇੱਧਰ।
ਲੈ ਭਾਈ।
ਹਾਂ ਹਾਂ, ਬਸ ਹੋ ਜਾਣਾ।
ਤਾਰੇ ਚੜਦੇ ਚੜਦੇ ਤਾਰੇ, ਚੰਦ ਵੀ ਆ ਗਿਆ, ਤਾਰੇ ਵੀ ਆ ਗਏ ਤੇ ਪ੍ਰਧਾਨ ਨੂੰ ਵਿਆਹ ਵੀ ਆ ਗਿਆ। ਹੁਣ ਪਤਾ ਨਹੀਂ ਜਾਣਾ, ਪਤਾ ਨਹੀਂ ਛੁੱਟੀ ਹੋਇਆ ਕਿ ਜਾਏ ਦਰਸ਼ਨ ਦੇ ਆਏ।
ਵਿਆਹ ਨੂੰ ਦੇਖੂਗਾ, ਜੇ ਕੋਈ ਸਾਥ ਮਿਲ ਗਿਆ ਫਿਰ ਜਾਣਾ, ਨਹੀਂ ਨਹੀਂ ਜਾਣਾ।
ਨਹੀਂ, ਨਹੀਂ ਜਾਣਾ ਹੈ, ਠੰਡ ਹੋ ਗਈ, ਦਿਨ ਮਾ ਜਾਏ।
ਹਾਂ, ਨਹੀਂ ਜਾਣਾ। ਹਾਂ, ਦਿਨ ਚ ਆਏ।
ਬਸ ਠੀਕ ਹੈ ਬਾਈ। ਮਿਸਤਰੀ ਸਾਹਿਬ ਮਿਸਤਰੀ ਸਾਹਿਬ ਹੀ ਹੁੰਦੇ ਆ। ਐਂਡੇ 'ਚ ਮਿਸਤਰੀ ਨੂੰ ਕਹਿੰਦਾ ਫੁੱਟਾਂ 'ਚ, ਮਿਸਤਰੀ ਬਾਈ ਕਹਿੰਦਾ ਆਏ ਨੂੰ ਕਿੰਨੇ ਵਾਰ ਤੇ ਆਏ ਨੂੰ ਕਿੰਨੇ ਵਾਰ ਹੈ।
ਫੁੱਟ ਮਿੰਟ ਤੇ।
ਪ੍ਰਧਾਨ ਆਏ ਨੂੰ ਫੁੱਟ ਪਰ, ਦੂਈ ਸਾਈਡ ਨੂੰ 2 ਫੁੱਟ ਪਰ।
ਫੁੱਟ ਪਰ 2 ਫੁੱਟ ਪਰ।
ਸਾਡਾ ਨਹੀਂ ਦੇ ਲੈ ਇੱਧਰ ਨੂੰ ਧਿਆਨ ਗਿਆ। ਮਿਸਤਰੀ ਨੂੰ ਪਤਾ ਹੁੰਦਾ ਹੈ ਵੀ ਹੇਠਾਂ 13 ਇੰਚੀ, ਉੱਪਰ 9 ਇੰਚੀ, ਫਿਰ ਹੋਰ
ਹਾਂ, ਅਸੀਂ ਹਾਂ ਨਹੀਂ ਮੈਨੂੰ
ਹਾਂ
ਨਿਊ ਵਾਲਾ ਕੰਮ ਹੈ ਬਾਈ।
ਤੇ ਗਾਏ ਬੀਮ ਇਹ ਹੈ ਨਾ,
ਹਾਂ ਹਾਂ, ਮੈਂ ਲੱਗਦਾ ਇਹ ਫੁੱਟ ਬਾਈ 2 ਫੁੱਟ ਲਾਇਆ ਪਿਆ।
ਉਦਾਂ ਵੀ ਨਹੀਂ ਆ। ਪ੍ਰਧਾਨ ਇਦਾਂ ਹੀ ਲਾਤੀ ਹੈ ਫੁੱਟ ਬਾਈ 2 ਫੁੱਟ।
ਏਦਾਂ ਹੀ ਲੱਗਦੀ।
ਹਾਂ,
ਠੀਕ ਹੈ, ਗੜਾਈ ਕਰਨੀ ਵੀ ਸੌਖੀ ਰਹਿੰਦੀ ਫਿਰ ਬਈ, ਗੜਾਈ ਤਾਂ ਹੁੰਦੀ ਹੈ।
ਹਾਂ ਹਾਂ, ਕੱਖ ਨਹੀਂ ਉਰੇ ਹੋਣਾ।
ਹਾਂ, ਕਾਤੇ ਫੇਰ ਠੀਕ ਹੈ।
ਹਾਂ, ਗੰਨੇ ਵਾਲਾ ਖੇਤ ਆ, 3 ਸਾਲ ਹੋ ਗਏ ਗੰਨਾ ਹੁੰਦੇ ਨੂੰ, ਕੱਖ ਨਹੀਂ ਹੋਣਾ। ਬਾਕੀ ਹਾਂ ਫਿਰ ਵੀ
ਅਜੇ ਕੱਖ ਨਹੀਂ ਹੁੰਦਾ ਕਿੰਨੇ ਖਿੱਚ ਹੈ। ਅੱਛਾ ਅੱਛਾ
ਸਪਰੇਆਂ ਬਾਈ ਬਹੁਤ ਵਧੀਆ ਵਧੀਆ ਹੁੰਦੀਆਂ ਨਾ ਗੰਨੇ ਵਾਲੀਆਂ, ਉਹ ਫੇਰ ਕੱਖ ਹੁੰਦਾ ਹੀ ਨਹੀਂ।
ਨਹੀਂ ਸਪਰੇਅ ਵੀ ਨਹੀਂ ਮੈਡੀ ਕਰੀ ਹੈਗੀ, ਗੰਨੇ 'ਚ ਕੱਖ ਨਹੀਂ ਹੁੰਦਾ।
ਹਾਂ ਹਾਈ
ਮਨੇ ਇਹ ਗੁੱਲੀ ਡੰਡੇ ਨੂੰ ਇੱਕ ਗੰਨੇ ਹੀ ਰੋਕਦਾ
ਨਹੀਂ ਬਈ, ਧਰਤੀ ਕੈੜੀ ਹੋ ਜਾਂਦੀ, ਕੋਈ ਜੰਮਣ ਸ਼ਕਤੀ ਮਰ ਜਾਂਦੀ।
ਨਹੀਂ। 3 ਸਾਲ ਹਵਾ ਲੱਗਣੇ ਨਹੀਂ ਦੇਣੀ, ਭਾਫੇ ਬੰਦ ਕਰ ਰੱਖੀ ਉਹਦੀ।
ਹਾਂ, ਉਹ ਵੀ ਫਰਕ ਹੈ, ਉਹ ਵੀ ਫਰਕ ਹੈ, ਉਹ ਵੀ ਫਰਕ ਹੈ।
ਅੱਛਾ, ਇਹ ਬੀਜ ਉੱਗਦਾ ਉਹ ਜਾਵੇ ਖਤਮ ਕਰ ਦੇਣਾ ਨਾ।
ਖਤਮੇ ਕਰ ਬਾਈ, ਜਾਂ ਬਾਉਣੀ ਨਹੀਂ, ਖੇਤ ਕੈੜਾ ਹੀ ਰਹਿੰਦਾ,
ਹਾਂ, ਖਤਮ ਕਰ ਦੇਣੇ ਨੇ।
ਹਾਂ
ਜੰਮਣੇ ਨਹੀਂ, ਪੋਲੇ ਮਾ ਜੰਮਦਾ ਇਹ,
ਹਾਂ, ਨਹੀਂ ਛਾਵਾਂ ਰਹਿੰਦੀ ਆ।
ਹਾਂ, ਸ਼ਾਮ ਸਹੀ ਹੈ ਗੱਲ ਤੇਰੀ।
ਛਾਵਾਂ ਰਹਿੰਦੀ ਹੈ। ਸਹੀ ਗੱਲ ਹੈ, ਸਹੀ ਗੱਲ। ਠੀਕ ਹੈ, ਰੋਡ
ਮਿਸਤਰੀ ਨੇ ਭਾਈ ਬੂਟੇ ਲਾਏ ਵੇ, ਮਿਸਤਰੀ ਦੇ ਬੂਟੇ ਵੀ ਦੇਖ ਕੇ ਆਉਣੇ ਆ।
ਹਾਂ ਹਾਂ
ਤੇ ਹਾਂ, ਗੋਭੀ
ਬੂਟੇ ਲਾਤੇ ਜੀ।
ਹਾਂ,
ਸਰੋਂ, ਗੋਭੀ ਸਰੋਂ ਬੀਜੀ ਵੀ ਨੇ 8 ਵਿੱਘੇ ਜਗ੍ਹਾ।
ਹਾਂ,
ਪ੍ਰਧਾਨ ਜੀ ਨੇ ਬੀਜੇ ਗੋਭੀ ਸਰੋਂ ਵੀ, ਹੁਣ ਗੇੜਾ ਮਰਾ ਕੇ ਲਿਆਊਂ ਪ੍ਰਧਾਨ ਜੀ ਦਾ।
ਨਾ ਨਾ ਠੀਕ ਹੈ
ਹਾਂ,
ਹਾਂ,
ਬਾਈ।
ਦਿਨ ਚ ਨਹੀਂ ਆਉਂਦਾ, ਸ਼ਾਮ ਨੂੰ ਹੀ ਆਉਂਦਾ।
ਪੱਤੇ ਆਉਣ ਲੱਗ ਗਏ ਹੁਣ।
ਰੋਡ ਵਾ ਜ਼ਮੀਨ ਆ ਬਾਈ ਪ੍ਰਧਾਨ ਦੀ, ਕਿੱਥੇ ਦਬਦਾ ਹੈ ਮਿਸਤਰੀ ਹੈਗੀ ਨਾ ਬਾਈ।
ਹਾਂ ਹਾਂ, ਹੌਸਲਾ ਹੀ ਬਹੁਤ ਆ।
ਹਾਂ, ਪਤਾ ਨੂੰ ਉਰੇ ਤਾਂ ਰੇਟ ਜ਼ਿਆਦਾ ਹੋਊਗਾ ਆਪਣੇ ਪਿੰਡ ਗੇਲ ਤੇ ਰੋਡ ਪਰ।
ਹੈਂ, ਰੋਡ ਪਰ ਤਾਂ ਆਪਣੇ ਵੱਧ ਹੋਊ।
ਹਾਂ, ਜੇ ਸਮਝ ਲਾ ਉੱਥੇ 40 ਹੈ ਤਾਂ ਇੱਥੇ ਡਬਲ ਹੋਊਗਾ ਉਰੇ ਰੋਡ ਪਰ।
5 ਲੱਖ ਨੂੰ ਵਿਸਵਾ ਵਿਕਦਾ ਹੁਣ ਰੋਡ ਪਰ। ਹਾਂ, ਅੱਡੇ ਪਰ 5 ਲੱਖ ਨੂੰ ਵਿਕਿਆ।
ਐਂ ਫਰਕ ਹੈਗਾ ਬਾਈ। ਹਾਂ, ਅੱਡੇ 'ਤੇ ਵਿਕਿਆ, ਉਰੇ ਵੀ ਵਿਕੂਗਾ ਬਾਈ, ਕਿਉਂਕਿ ਆ ਜਮੀ ਫਰੰਟ ਨਾਲ ਹੈ।
ਹਾਂ ਹਾਂ, ਨਾਲੇ ਆਪਣੇ ਐ ਵੀ ਮਾਰਨੀ ਹੈਗੀ ਇੱਧਰਲੇ ਪਾਸੇ ਤਾਂ ਹਲੇ ਸੱਜੇ ਖੱਬੇ ਮਾਰ ਆ, ਜਿਕਣਾ ਝੱਲੀਆਂ ਦਾ ਪਾਣੀ ਪੂਣੀ ਆ ਜਾਂਦਾ, ਇੱਧਰ ਮਾਰਨੀ ਨਾ ਹੈਗੀ ਆਪਣੇ ਏਰੀਏ 'ਚ।
ਹੂੰ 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 ਬਾਈ ਪਰੇ ਨਦੀਆਂ ਦਾ ਪਾਣੀ ਇਕੱਠਾ ਹੋ ਕੇ ਆਹ ਸਾਈਡ ਨੂੰ ਆਉਂਦਾ, ਸੜਕ ਦੇ ਪਰੇ ਪਾਣੀ ਖੜ ਜਾਂਦਾ, ਇੱਧਰ ਨਹੀਂ ਖੜਦਾ। ਉਰੇ ਜਮਾ ਵੀ ਨਹੀਂ ਆਉਂਦਾ ਜੀ।
ਨਹੀਂ, ਇੱਥੇ ਨਹੀਂ ਆਉਂਦਾ, ਆਪਣੇ ਮੀਂਹ ਮੂੰਹ ਦਾ ਹੀ ਆ।
ਉਹ ਤਾਂ ਨਿਕਲ ਜਾਂਦਾ।
ਮੀਂਹ ਦਾ ਸਾਰੇ ਪਾਸੇ ਆਉਣਾ ਹੀ ਆਉਣਾ ਨਾ।
ਹਾਂ, ਬਾਕੀ ਖਵਾਜਾ।
ਇਹ ਤਾਂ ਹੈ ਜੀ।
ਹਾਂ, ਜੇ ਨਦੀ ਨਹਿਰ ਚ ਨੂੰ ਨਾ ਟੁੱਟਦੀ, ਕੱਲ੍ਹ ਵਾਲੀ ਗੱਲ ਫੇਰ ਚੱਲ ਪਈ। ਬਬਲਾਤੇ ਡੱਡੂ ਸਾਡੇ ਪਿੰਡ ਵਾਲੇ ਵੀ।
ਬਚਾਓ ਹੈ ਬਾਈ ਆਪਣੇ।
ਹਾਂ, ਬਚਾਓ।
ਮੈਂ ਸੁਣਿਆ ਵੀ ਬਾਬੇ ਨੇ ਬਚਨ ਕਰੇ ਵੀ ਉਰੇ ਪਾਣੀ ਨਹੀਂ ਆ ਸਕਦਾ।
ਲਓ ਜੀ ਬਾਈ, ਟੈਂਕੀ 'ਤੇ ਚੜੇ ਤੇ ਭੈਣੀ ਵਾਲੀ ਪਾ ਲੱਤਾਂ ਤਾਂ ਰਸਤੇ 'ਤੇ ਕੰਬਣ ਲੱਗ ਗਈ ਉੱਪਰ।
ਉਹ ਨਹੀਂ ਬਾਈ, ਮੇਰੀ ਨਹੀਂ ਕੰਬੀ, ਉਹ ਟੁੱਟਿਆ ਵਾ, ਮੈਂ ਤਾਂ ਡਰ ਗਿਆ। ਉਹ ਟੁੱਟਿਆ ਵਾ ਦੇਖ।
ਹਾਏ ਓ ਰੱਬਾ, ਉਚਾਈ ਦੇਖੋ ਬਾਈ,
ਉਹ ਟੁੱਟਿਆ ਵਾ, ਮੈਂ ਤਾਂ ਨਹੀਂ ਗਿਆ ਅੱਗੇ। ਰਹਿ ਤਾਂ ਦੋ ਪੌੜੀਆਂ ਗਈਆਂ ਤੇ ਬਸ ਆ ਦੇਖ।
ਅੱਗੇ ਟੁੱਟ ਉਦਾਂ ਮੈਨੂੰ ਡਰ ਹੈ ਬਾਈ, ਸਾਨੂੰ ਇੱਥੇ ਹੀ ਲੱਗਦਾ ਧਾਂਦਾ ਮਿਸਤਰੀ ਹੈ ਜਿਹਨੇ ਪੈੜ ਪਾ ਬਣਾਈ ਹੈ ਖੜ ਕੇ।
ਡਰ ਤਾਂ ਹੈ। ਆਮਨੇ ਜੇ ਨਾ ਟੁੱਟਿਆ ਹੁੰਦਾ, ਦੋ ਪੌੜੀਆਂ ਤਾਂ ਰਹਿ ਗਈਆਂ ਤੀਆਂ।
ਹਾਂ, ਉਹ ਡਰ ਕਿੰਨਾ ਨਾ।
ਇੰਨਾ ਤਾਂ ਨਹੀਂ ਹੈਗਾ।
ਲੈ ਇੱਥੇ ਸਭ ਕੁ ਗਾਲ ਚ ਆ ਗਿਆ ਬਾਈ, ਡਰ ਲੱਗਦਾ। ਬੈਟਰੀ ਦੇ ਗਈ ਜਵਾਬ ਬਾਈ ਮੋਟਰਸਾਈਕਲ ਦਾ, ਤਾਂ ਫਿਰ ਅੱਜ ਪਾਉਣੇ ਆ ਗਏ। ਹੈਪੀ ਆ ਖੋਲੂਗਾ ਨਟ ਬਾਈ, ਦੇਖੀ ਮੜਾ ਕਿੰਨਾ ਮਾਡਲ ਹੈ ਪੂਰੀ।
ਹਾਂ, 10 ਮਿੰਟ।
ਇਹ ਆਮ ਮੋਟਰਸਾਈਕਲ ਮਾ ਤਾਂ ਨਹੀਂ ਆਣੀ ਜਿਹਦੇ ਮੈਂ ਛੋਟੀ ਹੁੰਦੀ ਹੈ।
ਨਹੀਂ ਨਹੀਂ, ਵੱਢਣਾ ਪੈਂਦਾ ਉਹਦਾ ਪਲੱਸ ਦਾ ਜਗਾੜ ਜਿਹਾ ਸਾਰਾ।
ਹਾਂ ਤਾਂ ਹੁੰਦੀ ਹੈ ਨਾ।
ਮੈਂ ਵੱਢਿਆ ਆਪਣੇ ਵਾਲੇ ਦਾ, ਬਟ ਟਾਪਾ ਜਾਣੀ ਤੇ ਸੈੱਟ ਲੱਗਦਾ, ਖੜਕ ਜਾਂਦਾ ਫਿਰ ਟਾਪਾ ਜਿਹਾ।
ਨਹੀਂ ਨਹੀਂ, ਫੇਰ ਕੋਈ ਫਾਇਦਾ ਨਹੀਂ ਯਾਰ। ਪੂਰੀ ਆਹ ਚੱਕ ਲਈ, ਘਾਹ ਨਾ ਖੋਜ ਆਰਸੀ।
ਠੀਕ ਹੈ।
ਨਹੀਂ ਆਪਾਂ ਖਤਮ ਆ ਫਿਰ। ਲੈ ਭਾਈ ਹੁਣ ਹੈਪੀ ਦੇਖੂਗਾ ਕਿੰਨਾ ਮਾਡਲ ਹੈ ਇਹ।
ਨਟ ਜਾ ਉਹ ਵੀ ਵੱਜ 21 ਦੀ ਆ।
ਖਤਮ ਹੈ ਵੀ ਗਾਰੰਟੀ।
ਗਾਰੰਟੀ ਲੰਘ
ਆਹ ਲਿਖਿਆ ਹੁੰਦਾ 21।
20 21 ਫਰਵਰੀ ਦੀ ਆ।
ਉਹ ਪੂਰੀ ਆ ਗਾਰੰਟੀ ਲੰਘ ਗਈ ਯਾਰ, ਕੰਮ ਖਰਾਬ ਹੋ ਗਿਆ।
ਲਾ ਦਈਏ ਫੇ।
ਹਾਂ ਇਹਦੇ ਨਾਲ ਦਿਓ, ਤੂੰ ਦੱਸ ਹੈਪੀ ਕਿਹੜੀ ਵਧੀਆ ਬਾਰੇ ਨਾਲ ਦਿਓ।
ਅਮਰਾਉਣ ਦੀ ਲਵਾ ਲਾ। ਦੂਈ ਲਵਾਉਣੀ ਉਹ ਲਵਾ ਲੈ।
ਹਾਂ
ਜਿਹੜੀ ਉਹ ਕਹਿੰਦਾ ਬਾਈ ਉਹ ਲਵਾਉਣੀ ਉਹ ਲਵਾ ਲੈ।
ਉਹ ਨੀ ਲਾਉਣੀ ਯਾਰ, ਕੰਪਨੀ ਦਾ ਕੰਪਨੀ ਓ ਆ, ਆਹੀ ਲਾ ਤੂੰ। ਪਰ ਆ ਹੁਣ ਕਿੰਨੇ ਸਾਲ ਚੱਲੀ ਇਹ?
2 ਸਾਲ ਲੱਗ ਗਏ।
2 ਸਾਲ ਥੋੜਾ ਚੱਲ ਗਈ, ਹੁਣ ਕਿਤੇ ਹੁਣ ਜਾਨੇ ਲੈ ਕੇ ਛੱਡਣੀ ਗਰੀਬਣੀ ਦੀ। ਐ ਦੇਖੀ ਪੂਰੀ ਕਿਹੜੀ ਕਿਹੜਾ ਮਾਡਲ ਹੈ। ਦੂਈ ਵੀ ਦਿਖਾਈ ਯਾਰ ਕਿਹੜੀ ਹੈ।
ਉਹ ਵਾਲੀ।
ਹਾਂ ਸਤਿ ਸ਼੍ਰੀ ਅਕਾਲ ਜੀ। ਇਹ ਸੋਲਿਡ ਵੀ ਪੂਰੀ ਦੇਖਦਾ, ਇਹ ਵੀ ਕਹਿੰਦੇ ਵਧੀਆ ਹੈ। ਬਾਕੀ ਪੂਰੀ ਤੇ ਘੰਟਾ ਘੰਟਾ ਕਰਕੇ ਦੱਸੂਗਾ।
ਬੱਲਾ ਬੱਲਾ, ਕਿੰਨੀ ਭਾਰੀ ਆ ਓਏ।
ਹਾਂ ਤਕੜੀ ਹੈ
ਹਾਂ, ਉਹਦੇ ਨਾਲ ਦੀ ਉਹ ਅਮਰਾਉਣ ਦੀ।
ਕੋਈ ਚੱਕ।
ਉਹਦਾ ਆਏ ਆ, ਜੇ ਕੱਲ ਨੂੰ ਖਰਾਬ ਖਰੂਬ ਹੋ ਜਾਵੇ ਜਦੇ ਬਦਲ ਕੇ ਮਿਲ ਜਾਂਦੀ ਹੈ, ਕੰਪਨੀ ਭੇਜਣੀ
ਚੱਲ ਮਿਲ ਤਾਂ ਇਹ ਵੀ ਜਾਂਦੀ ਹੋਣੀ ਜੀ
10 ਦਿਨ।
10 ਦਿਨ ਲੱਗ ਜਾਂਦੇ।
ਬਈ। ਤਿੰਨ ਮਾਡਲ ਲੱਖ ਤੇ ਬਾਈ ਪੂਰੀ ਦੇ ਮੂਹਰੇ। ਹਾਂ ਪੂਰੀ।
ਐਕਸਾਈਡ ਦੀ ਵੀ ਠੀਕ ਹੈ ਯਾਰ।
ਹਾਂ ਇੱਕ ਸਾਈਡ ਦੀ ਨਹੀਂ ਲਾਉਣੀ ਆਪਾਂ ਨੇ, ਆਹ ਲਾਉਣੀ ਹੈਪੀ ਬਾਈ। ਚਾਰਜਰ ਇਸ ਤਾਂ ਪੂਰੀ ਇੱਕ ਵਾਰ ਚੈੱਕ ਕਰ ਲਈ ਮਾੜਾ ਜਿਹਾ ਬਾਈ ਬਣ
ਓਕੇ ਆ।
ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ ਚਾਰਜਿੰਗ।
ਕੇ। ਹੈਂ ਪੂਰੀ ਹੈਗੀ ਭਾਈ ਯਾਰ।
ਲੈ ਭਾਈ ਯਾਰ, ਸਾਲੇ 3 ਕਿਲੋ ਦੀ ਹੋਣੀ, 2-3 ਕਿਲੋ ਦੀ।
ਆਹ ਮਾਰਕਾ ਲਿਖਿਆ ਪਿਆ ਬਾਈ ਯਾਰ, 24 ਲਿਖਿਆ ਪਿਆ। ਤਾਜੀ ਉਹ ਪੂਰੀ।
ਜੀ ਬਾਈ ਬੈਟਰੀ ਦਿਖਾ ਲਈ, ਓਕੇ ਓਕੇ ਕਹੀ ਜਾਂਦੇ ਆ। ਹੁਣ ਚੱਲੇ ਤੇ ਪਤਾ ਲੱਗੂ ਪੂਰੀ ਹੈ।
ਨਹੀਂ ਅਸੀਂ ਕੱਲ ਨੂੰ ਫੇਰ ਆਏ ਨਾ।
ਕੱਲ੍ਹ ਨੂੰ ਫੇਰ ਆ ਜਾਣਾ ਸੀ, ਤਸੱਲੀ ਸਾਨੂੰ ਚਾਹੀਦੀ ਹੈ।
ਆਉਣਾ ਵੀ ਗੱਲ ਹੋਏ ਚੱਲੀ ਜਾਂਦਾ, ਇਹਨੂੰ ਫੜਾ ਦੇਣੀ ਚੱਕ ਲੈ ਜਾ।
ਹੈਪੀ ਇਹਦੇ ਕਵਰ ਜੇ ਪਾ ਦੀ ਬਾਈ ਜਿਹੜੇ ਖੋਲੇ ਤੇ। ਇਹਦੇ ਉੱਪਰ ਵੀ ਕਵਰ ਤਾਂ।
ਇਹ ਅਰਥ ਵਾਲੀ ਪਰ ਨਹੀਂ ਹੁੰਦੀ।
ਹਾਂ,
ਕਰ ਸਟਾਰਟ ਕਰ।
ਇਹ ਇੱਕਣੀ ਦੀ
ਸਟਾਰਟ ਕਰ ਦੋ ਦੇਖ।
ਚਾਬੀ ਤਾਂ ਉਧਰ ਹੈ।
ਆ ਪਿੱਛੇ ਦੇਣਾ ਚਾਬੀ।
ਉਹ ਬਿਨਾਂ ਚਾਬੀ ਦੇ ਸਟਾਰਟ ਕਾਹਤੇ ਕਰ ਲਾ? ਚਾਬੀ ਦੂਏ ਲੋਟੇ ਕੱਢ ਲਈ।
ਉਹਨੇ ਤਾਂ
ਹੈਪੀ ਆ ਢੱਕਦੀ ਮੜਾ ਗੁਰਦਾ ਯਾਰ, ਨਾਲੇ ਚੈੱਕ ਕਰ ਲਈ। ਹਾਂ ਪੂਰੀ ਜਾਨ ਹੈਗੀ ਆ, ਹੈਗੀ ਹੈ, ਹੈਂ ਹੈਗੀ ਜਾਨ ਕਹਿੰਦੇ।
ਹਾਂ ਹਾਂ
ਹੈਪੀ ਕਿੰਨਾ ਹੋਣਾ ਚਾਹੀਦਾ ਇਹ?
ਦੱਬੀ ਰੇ ਦੇਈ ਥੋੜੀ ਜਿਹੀ।
ਕਰਦਾ ਚਾਰਜ?
ਹਾਂ, 14 ਦੇ ਉੱਪਰ ਜਾਣਾ ਚਾਹੀਦਾ, 30 ਤੱਕ, 28 ਤੱਕ।
ਅੱਛਾ ਓਕੇ ਆ, ਬਸ ਠੀਕ ਆ।
ਓਕੇ ਆ।
ਲੈ ਭਾਈ ਨਵਾਂ ਬਣਾਤਾ ਪੂਰੀ ਨਾ ਮੋਟਰਸਾਈਕਲ 900 ਰੁਪਏ ਚ।
ਕਰਦੇ ਬੰਦ।
ਬੰਦ ਦਾ ਹੁਣ ਚਾਬੀ ਕਿਉਂ ਹੋਊਗਾ
ਫੇਰ ਬਾਅਦ ਬੰਦ ਹੋਣਾ।
ਨਾ, ਉਹ ਕਲੱਚ ਪਲੇਟ ਹੋ ਜੂਗੀ। ਚੱਲ ਪੂਰੀ ਆਇਆ ਆਪਾਂ ਹਿਸਾਬ ਕਿਤਾਬ ਕਰੇ ਜੀ ਅੰਦਰ
ਲਿਖ ਲਿਖਾਓ ਕਰੇ।
ਦੇਖ ਲਿਖੋ। ਹੋ ਜੀ ਬਾਈ ਗਾਰੰਟੀ ਕਾਰਡ ਮਿਲ ਗਿਆ ਬੈਟਰੀ ਵਾਲਾ। ਪੂਰੀ ਇਹ ਸਬੂਤ ਹੁੰਦਾ, ਇਹ ਸਬੂਤ ਹੁੰਦਾ ਬਾਈ।
ਇਹ ਸਬੂਤ।
ਲੈ ਹੁਣ ਟੈਨਸ਼ਨ ਫਰੀ ਹੈ, ਕੱਲ੍ਹ ਨੂੰ ਕਾਰਡ ਖੋ ਗਿਆ ਵੀਡੀਓ 'ਚ ਪਿਆ ਸਬੂਤ ਹੈ ਕਿ ਨਹੀਂ?
ਹਾਂ, ਸਬੂਤ ਤੋਂ ਬਗੈਰ ਥੋੜੀ ਹੁੰਦੀ।